ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਸਭ ਨੂੰ ਬੰਦੀ ਛੋੜ ਦਿਵਸ ਅਤੇ ਦੀਵਾਲੀ ਦੀਆਂ ਬਹੁਤ ਬਹੁਤ ਵਧਾਈਆਂ। ਪਰਮਾਤਮਾ ਸਭ ਦੇ ਜੀਵਨ ਵਿੱਚ ਬਹੁਤ ਬਹੁਤ ਖੁਸ਼ੀਆਂ ਲੈ ਕੇ ਆਵੇ, ਇਹ ਮੈਂ ਸ਼ੁਭ ਕਾਮਨਾਵਾਂ ਆਪਦੇ ਵੱਲੋਂ ਪੇਸ਼ ਕਰਦਾ ਔਰ ਸਭ ਨੂੰ ਬੇਨਤੀ ਕਰਦਾ ਮੈਂ, ਇਸ ਦੀਵਾਲੀ ਦੇ ਮੌਕੇ ਤੇ ਆਪਾਂ ਵੱਧ ਤੋਂ ਵੱਧ ਸਵਦੇਸ਼ੀ ਚੀਜ਼ਾਂ ਦਾ, ਜੋ ਆਪਣੇ ਦੇਸ਼ ਦੇ ਵਿੱਚ ਬਣੀਆਂ ਨੇ, ਉਹਨਾਂ ਦਾ ਆਪਾਂ ਉਪਯੋਗ ਕਰੀਏ ਔਰ ਗ੍ਰੀਨ ਦੀਵਾਲੀ, ਪ੍ਰਦੂਸ਼ਣ ਰਹਿਤ ਦੀਵਾਲੀ ਬਣਾਉਣ ਦਾ ਆਪਾਂ ਵੱਧ ਤੋਂ ਵੱਧ ਪ੍ਰਯਾਸ ਕਰੀਏ। ਜੋ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਵੀ ਆਹਵਾਨ ਕਰ ਰਹੇ ਨੇ ਵੀ ਆਪਾਂ ਦੇਸ਼ ਦੇ ਵਿੱਚ ਜੋ ਦੇਸ਼ ਦੀਆਂ ਬਣੀਆਂ ਵਸਤਾਂ ਨੇ, ਉਹਨਾਂ ਨੂੰ ਵੱਧ ਤੋਂ ਵੱਧ ਖਰੀਦੀਏ। ਆਮ ਗਰੀਬ ਬੰਦੇ ਦਾ, ਯਾਨੀ ਕਿ ਜਿਹੜਾ ਫੜ੍ਹੀ ਉੱਤੇ ਲਾਈ ਬੈਠੇ ਨੇ, ਦੀਵੇ ਲਾਈ ਬੈਠੇ ਨੇ, ਕੋਈ ਹੋਰ ਇਸ ਤਰੀਕੇ ਨਾਲ ਕੰਮ ਕਰੀ ਬੈਠੇ ਨੇ, ਉਹਨਾਂ ਨੂੰ ਵੱਧ ਤੋਂ ਵੱਧ ਆਪਾਂ ਰੁਜ਼ਗਾਰ ਦਈਏ, ਤਾਂ ਜੋ ਉਹ ਵੀ ਪਰਿਵਾਰ ਜਿਹੜੇ ਹੈਗੇ ਨੇ ਆਪਣੀ ਦੀਵਾਲੀ ਵਧੀਆ ਤਰੀਕੇ ਨਾਲ ਬਣਾ ਸਕਣ। ਸਭ ਦਾ ਬਹੁਤ ਬਹੁਤ।